ਪਰ ਹੁਣ ਗਣਤੰਤਰ ਦਿਵਸ ਮੌਕੇ ਵੀ ਤੁਹਾਨੂੰ ਦੱਸਿਆ ਜਾ ਰਿਹਾ ਕਿ ਸੱਦਾ ਪੱਤਰ ਆਇਆ ਹੈ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ, ਕਿਉਂਕਿ ਪੰਜਾਬ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਇਹ ਪਹਿਲੀ ਵਾਰ ਹੈ ਕਿ ਪੰਚਾਇਤ ਲੈਵਲ ਤੇ ਉੱਥੇ ਕਿਸੇ ਨੂੰ ਸੱਦਾ ਪੱਤਰ ਆਇਆ।
ਸਰਪੰਚ ਸਾਹਿਬ, ਕਾਰਜਕਾਲ 2 ਸਾਲ ਨਵੀਂ ਸਰਕਾਰ ਦਾ ਵੀ ਹੋ ਗਿਆ, ਕਿੰਨੀਆਂ ਗ੍ਰਾਂਟਾਂ ਇਹਨਾਂ ਵੱਲੋਂ ਦਿੱਤੀਆਂ ਗਈਆਂ, ਕਿੰਨਾ ਵਿਕਾਸ ਵਾਸਤੇ ਤੁਹਾਡੇ ਨਾਲ ਹੈਲਪ ਕੀਤੀ ਗਈ ਹੈ?
ਮੈਡਮ Anmol Gagan ਮਾਨ ਜੀ ਨੇ ਸਾਨੂੰ ਕਦੇ ਕੰਮ ਤੇ ਨਾ ਨਹੀਂ ਕਰੀ। ਅਗਰ ਸਰਪੰਚ ਚਾਹੇ ਤਾਂ ਬਹੁਤ ਕੁਝ ਕਰ ਸਕਦਾ, ਅਗਰ ਉਹਦੇ ਕਰਨ ਦੀ ਨੀਤੀ ਹੋਵੇ ਤਾਂ।
ਕਿੰਨਾ ਕੁ ਪੈਸਾ ਹੁਣ ਤੱਕ ਤੁਸੀਂ ਪਿੰਡ ਦੇ ਵਿਕਾਸ ਵਾਸਤੇ?
ਦੇਖੋ ਜੀ, ਗੱਲ ਇਹ ਹੈ ਕਿ ਅਸੀਂ ਮਨਰੇਗਾ ਤੋਂ ਵੱਧ ਤੇ ਵੱਧ ਕੰਮ ਲਿਆ।
ਮੌਕਾ ਮੁੜ ਤੋਂ ਲਓਗੇ ਸਰਪੰਚ ਸਾਹਿਬ ਸਰਪੰਚੀ ਦਾ, ਕਿ ਜਿਹੜਾ ਰਹਿੰਦਾ ਕਾਰਜ ਹੈ ਆਪਣੇ ਹੁੰਦੇ ਹੋਏ ਤੁਸੀਂ ਆਪਣੇ ਹੱਥਾਂ ਨਾਲ ਪੂਰਾ ਕਰਨ ਦਾ, ਜਾਂ ਫਿਰ ਕਿਤੇ ਨਾ ਕਿਤੇ ਹੁਣ ਬਹੁਤ ਹੋ ਗਿਆ ਕਿ ਕਿਸੇ ਹੋਰ ਨੂੰ ਮੌਕਾ ਦਿੱਤਾ ਜਾਵੇਗਾ? ਸਭ ਤੋਂ ਪਹਿਲਾਂ ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਮਾਣ ਵਾਲੀ ਗੱਲ ਪੰਜਾਬ ਵਾਸਤੇ ਹੈ। ਕਿਉਂਕਿ ਪੰਜਾਬ ਵਾਸਤੇ ਕਿਉਂ ਮਾਣ ਵਾਲੀ ਗੱਲ ਹੈ? ਕਿਉਂਕਿ 16 ਸਰਪੰਚ ਪੰਜਾਬ ਦੇ ਸਨਮਾਨਿਤ ਕੀਤੇ ਸੀ ਇਸ ਵਾਰ ਦਿੱਲੀ ਬੁਲਾ ਕੇ, ਵਧੀਆ ਕਾਰਜਕਾਰੀ ਨੂੰ ਲੈ ਕੇ ਵਧੀਆ ਵਿਕਾਸ ਕੀਤਾ ਹੈ। ਤਾਂ ਉਸ ਨੂੰ ਲੈ ਕੇ ਹੀ ਹੁਣ ਇੱਕ ਹੋਰ ਖੁਸ਼ਖਬਰੀ ਤੁਹਾਨੂੰ ਦੇਣ ਜਾ ਰਹੇ ਹਾਂ ਕਿ 26 ਜਨਵਰੀ ਗਣਤੰਤਰ ਦਿਵਸ ਮੌਕੇ ਉਹਨਾਂ 16 ਸਰਪੰਚਾਂ ਨੂੰ ਵੀ ਸੱਦਾ ਪੱਤਰ ਆਇਆ ਹੈ ਤੇ ਦਿੱਲੀ ਦੇ ਵਿੱਚ ਉਹ ਗਣਤੰਤਰ ਦਿਵਸ ਮੌਕੇ ਪਹੁੰਚਣਗੇ। ਤੇ ਗੱਲਬਾਤ ਕਰਨ ਲਈ ਸਾਡੇ ਨਾਲ ਰਾਣਾ ਜਗਦੀਪ ਸਿੰਘ ਸਰਪੰਚ ਨੇ ਬਲਾਕ ਮਾਜਰੀ, ਮਾਜਰੀ ਪਿੰਡ ਦੇ, ਜਿਨ੍ਹਾਂ ਨੂੰ ਸੱਦਾ ਪੱਤਰ ਆਇਆ ਹੈ ਤੇ ਉਹਨਾਂ ਨੂੰ ਪਹਿਲਾਂ ਸਨਮਾਨਿਤ ਵੀ ਕੀਤਾ ਸੀ, ਤੇ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਪਹਿਲਾਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਵਧੀਆ ਕਾਰਜਕਾਰੀ ਨੂੰ ਲੈ ਕੇ ਪਿੰਡ ਦਾ ਵਿਕਾਸ ਕੀਤਾ ਤੁਸੀਂ, ਪਾਰਕਾਂ ਬਣਾਈਆਂ, ਓਪਨ ਜਿੰਮ ਚਲਾਏ ਗਏ, ਤਾਂ ਹੋਰ ਵੀ ਕਈ ਗਲੀਆਂ ਨਾਲੀਆਂ ਨੂੰ ਲੈ ਕੇ ਵਧੀਆ ਕਾਰਜਕਾਰੀ ਨੂੰ ਲੈ ਕੇ ਤੁਹਾਨੂੰ ਸਨਮਾਨਿਤ ਕੀਤਾ ਗਿਆ। ਪਰ ਹੁਣ ਗਣਤੰਤਰ ਦਿਵਸ ਮੌਕੇ ਵੀ ਤੁਹਾਨੂੰ ਦੱਸਿਆ ਜਾ ਰਿਹਾ ਕਿ ਸੱਦਾ ਪੱਤਰ ਆਇਆ ਹੈ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ, ਕਿਉਂਕਿ ਪੰਜਾਬ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਦੇਖੋ ਜੀ, ਪਹਿਲਾਂ ਤਾਂ ਮੈਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਦੂਜੀ ਗੱਲ, ਜਿਹੜੀ ਇਹ ਗਣਤੰਤਰ ਦਿਵਸ ਤੇ ਸਾਨੂੰ ਸੱਦਾ ਪੱਤਰ ਆਇਆ ਹੈ, ਇਹ ਮੇਰਾ ਖਿਆਲ ਹੈ ਇਹ ਪਹਿਲੀ ਵਾਰ ਹੈ ਕਿ ਪੰਚਾਇਤ ਲੈਵਲ ਤੇ ਉੱਥੇ ਕਿਸੇ ਨੂੰ ਸੱਦਾ ਪੱਤਰ ਆਇਆ ਹੈ। ਕਿਉਂਕਿ ਹੁਣ ਤੇ ਜਿਹੜਾ ਆਹ ਲੈਵਲ ਹੈ ਇੱਥੇ ਉੱਥੇ ਕਦੇ ਨਿਮੰਤਰਣ ਕਿਸੇ ਨੂੰ ਆਉਂਦਾ ਨਹੀਂ ਹੈ। ਤੇ ਇਹਦਾ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਤੇ ਜਿਹੜੀਆਂ ਪੰਚਾਇਤਾਂ ਹੈ ਉਹਨਾਂ ਦੀ ਹੈਲਪ ਕਰੀ ਤੇ ਉਹਨਾਂ ਨੂੰ ਉੱਤੇ ਚੱਕਣ ਦੀ ਕੋਸ਼ਿਸ਼ ਕੀਤੀ। ਤੇ ਐਸੀ ਤਰ੍ਹਾਂ ਸਾਡਾ ਪਿੰਡ ਮਾਜਰੀ ਹੈ, ਜਿਹੜਾ ਕਿ ਕਾਫੀ ਹੱਦ ਤੱਕ ਬਹੁਤ ਵਧੀਆ ਢੰਗ ਦੇ ਨਾਲ ਇੱਥੇ ਵਿਕਾਸ ਹੋਇਆ ਹੈ। ਤੇ ਉਸ ਵਿਕਾਸ ਨੂੰ ਦੇਖਦੇ ਹੋਏ ਤੇ ਸਾਨੂੰ ਪਹਿਲਾਂ ਵੀ ਕਈ ਅਵਾਰਡ ਮਿਲ ਚੁੱਕੇ ਹੈ ਪੰਜਾਬ ਸਰਕਾਰ ਤੋਂ ਵੀ ਤੇ ਸੈਂਟਰ ਸਰਕਾਰ ਤੋਂ ਵੀ। ਤੇ ਉਹ ਸਾਡਾ ਪਿਛਲਾ ਰਿਕਾਰਡ ਦੇਖਦੇ ਹੋਏ ਸਾਨੂੰ ਪੰਜਾਬ ਸਰਕਾਰ ਵੱਲੋਂ 4 ਦਿਨ ਪਹਿਲਾਂ ਇੱਕ ਮੈਸੇਜ ਆਇਆ ਹੈ ਕਿ ਤੁਸੀਂ ਗਣਤੰਤਰ ਦਿਵਸ 26 ਜਨਵਰੀ ਨੂੰ ਦਿੱਲੀ 'ਚ ਪਹੁੰਚਣਾ ਹੈ ਤੇ ਸਾਨੂੰ ਪੰਚਾਇਤ ਭਵਨ, ਪੰਜਾਬ ਭਵਨ ਦਿੱਲੀ 'ਚ ਸਾਡੀ ਰਿਹਾਇਸ਼ ਦਾ ਇੰਤਜ਼ਾਮ ਕੀਤਾ। ਸਾਰਾ ਖਰਚਾ ਜੋ ਹੈ ਇਹ ਪੰਜਾਬ ਸਰਕਾਰ ਚੱਕ ਰਹੀ ਹੈ। ਤੇ ਅਸੀਂ ਤੇ ਪੂਰੀ ਪੰਚਾਇਤ, ਪੰਚਾਇਤ ਹੀ ਨਹੀਂ, ਸਾਡਾ ਸਾਰਾ ਮਾਜਰੀ ਬਲਾਕ ਹੀ ਬਹੁਤ ਖੁਸ਼ ਹੈ ਕਿ ਸਾਡੂ ਇਹ ਜਿਹੜਾ ਮਾਣ ਹੈ ਸਾਨੂੰ ਪ੍ਰਾਪਤ ਹੋਇਆ ਹੈ। ਤੇ ਇੱਕ ਮੈਂ ਤੁਹਾਨੂੰ, ਇੱਕ ਸਾਡੇ ਨਾਲ ਪਿੰਡ ਨੰਗਲ ਗੜ੍ਹੀਆਂ, ਤੇ ਉੱਥੇ ਸਰਪੰਚ ਨੂੰ ਵੀ ਇਹ ਮੈਸੇਜ ਆਇਆ ਹੈ ਤੇ ਅਸੀਂ ਜੋ ਹੈ ਦੋਨੋਂ ਸਰਪੰਚ ਤੇ ਨਾਲ ਇੱਕ ਮੈਂਬਰ ਅਸੀਂ ਹੋਰ ਲਿਜਾ ਸਕਦੇ ਹਾਂ। ਤੇ 25 ਨੂੰ ਅਸੀਂ ਦਿੱਲੀ ਜਾ ਰਹੇ, 26 ਨੂੰ ਅਸੀਂ ਗਣਤੰਤਰ ਦਿਵਸ ਦੇ ਮੌਕੇ ਉੱਥੇ ਪਰੇਡ ਵਿੱਚ ਜਾ ਕੇ ਸਾਨੂੰ ਬੈਠਣ ਦਾ ਮੌਕਾ ਮਿਲੇਗਾ।
ਅੱਛਾ ਸਰਪੰਚ ਸਾਹਿਬ, ਕਾਰਜਕਾਲ 2 ਸਾਲ ਨਵੀਂ ਸਰਕਾਰ ਦਾ ਵੀ ਹੋ ਗਿਆ, ਕਿੰਨੀਆਂ ਗ੍ਰਾਂਟਾਂ ਇਹਨਾਂ ਵੱਲੋਂ ਦਿੱਤੀਆਂ ਗਈਆਂ, ਕਿੰਨਾ ਵਿਕਾਸ ਵਾਸਤੇ ਤੁਹਾਡੇ ਨਾਲ ਹੈਲਪ ਕੀਤੀ ਗਈ ਹੈ? ਕਿਉਂਕਿ ਪਿਛਲੀ ਸਰਕਾਰ ਕਾਂਗਰਸ ਸੀ, ਉਸ ਸਮੇਂ ਵੀ ਕਾਫੀ ਗ੍ਰਾਂਟਾਂ ਆਈਆਂ, ਪਰ ਹੁਣ ਨਵੀਂ ਸਰਕਾਰ ਨੇ ਕਿੰਨਾ ਕੁ ਤੁਹਾਨੂੰ ਮੌਕਾ ਦਿੱਤਾ ਕਿ ਆਪਣੇ ਪਿੰਡ ਦੇ ਵਿਕਾਸ ਕਰਨ ਵਾਸਤੇ? ਸੱਚਾਈ ਦੱਸਿਓ।
ਦੇਖੋ ਜੀ, ਗੱਲ ਇਹ ਹੈ, ਪਿਛਲੀ ਸਰਕਾਰ ਦੇ ਮੌਕੇ ਵੀ ਸਾਨੂੰ ਕਾਫੀ ਵਿਕਾਸ ਦਾ ਜਿਹੜਾ ਕੰਮ ਹੈ ਉਹ ਸਾਡੇ ਪਿੰਡ ਦਾ ਹੋਇਆ ਹੈ। ਤੇ ਜਿਹੜੀ ਹੁਣ ਸਰਕਾਰ ਆਈ ਹੈ, ਤੇ ਚਾਹੇ 10 ਲੱਖ ਹੈ, ਚਾਹੇ 2 ਲੱਖ ਹੈ, ਚਾਹੇ 1 ਲੱਖ ਹੈ, ਜਦੋਂ ਜਦੋਂ ਵੀ ਸਾਨੂੰ ਲੋੜ ਪੈਂਦੀ ਕੰਮ ਦੀ, ਤਾਂ ਸਾਡੀ ਉਹਨਾਂ ਨੇ, ਮੈਡਮ Anmol Gagan ਮਾਨ ਜੀ ਨੇ ਸਾਨੂੰ ਕਦੇ ਕੰਮ ਤੇ ਨਾ ਨਹੀਂ ਕਰੀ ਤੇ ਅਸੀਂ ਬਹੁਤ ਬੇਧੜਕ ਹੋਏ ਕੰਮ ਕੀਤਾ। ਤੇ ਐਸੀ ਤਰ੍ਹਾਂ ਪਹਿਲੀ ਸਰਕਾਰਾਂ ਦੇ ਵਿੱਚ ਵੀ ਸਾਡਾ ਜਿਹੜਾ ਕੰਮ ਹੈ ਬਹੁਤ ਵਧੀਆ ਤਰੀਕੇ ਨਾਲ ਹੋਇਆ ਹੈ। ਅਗਰ ਗ੍ਰਾਂਟਾਂ ਆਉਂਦੀਆਂ ਹੈ ਜਾਂ ਸਾਨੂੰ ਆਸ ਬੰਨ੍ਹਦੀ ਹੈ ਤਾਂ ਹੀ ਅਸੀਂ ਕੰਮ ਛੇੜ ਸਕਦੇ ਹੈ। ਤੇ ਨੰਬਰ 2 ਗੱਲ ਇਹ ਹੈ ਕਿ ਜਿਹੜਾ ਸਾਡਾ ਨਗਰ ਹੈ ਤੇ ਉਹ ਸਾਡੀ ਬਹੁਤ ਹੈਲਪ ਕਰਦਾ ਹੈ ਤੇ ਇਸੀ ਦੇ ਕਾਰਨ ਜਿਹੜਾ ਅਸੀਂ ਅੱਜ ਵਿਕਾਸ ਦਾ ਕੰਮ ਕਰ ਰਹੇ, ਇਸੀ ਦੇ ਕਾਰਨ ਸਾਨੂੰ ਅੱਜ ਜਿਹੜਾ ਨਿਮੰਤਰਣ ਦਿੱਲੀ ਤੋਂ ਆਇਆ ਹੈ। ਤੇ ਇੱਕ ਮੈਂ ਗੱਲ ਕਹਿਣੀ ਚਾਹੂੰਗਾ ਕਿ ਜਿਹੜਾ ਵੀ ਸਾਡਾ ਕੰਮ ਹੋਇਆ ਆਹ, ਇਹ ਅਸੀਂ ਸਰਕਾਰ ਪਰ ਸਿਰਫ ਨਿਰਭਰ ਕਰਕੇ ਨਹੀਂ ਕਰਿਆ, ਸਾਡੇ ਪਿੰਡ ਦੇ ਲੋਕਾਂ ਨੇ ਬੜੀ ਸਹਾਇਤਾ ਕਰੀ ਹੈ ਤੇ ਇਸੀ ਕਰਕੇ ਸਾਡਾ ਜਿਹੜਾ ਇੰਨਾ ਕਰੋੜਾਂ ਦਾ ਕੰਮ ਅਸੀਂ ਕਰ ਚੁੱਕੇ ਹੈ। ਲੇਕਿਨ ਹਾਲੇ ਜਿਹੜਾ ਹੈ ਲੋਕਾਂ ਦਾ ਅਸੀਂ ਪੈਸਾ ਹਾਲੇ ਵੀ ਕਾਫੀ ਦੇਣਾ ਹੈ, ਉਹ ਪੰਚਾਇਤ ਦੇ ਜੁੰਮੇ।
NRI ਵਿਅਕਤੀ ਨੇ ਵੀ ਕੀਤੀ ਹੈ ਸਹਾਇਤਾ ਨਾਲ?
ਬਿਲਕੁਲ ਜੀ, NRI ਵੀ ਸਾਨੂੰ ਪੈਸੇ ਦਿੰਦੇ ਰਹੇ ਹੈ ਤੇ ਸਾਡੇ ਨਗਰ ਨਿਵਾਸੀ ਵੀ ਦਿੰਦੇ ਰਹੇ ਹੈ ਤੇ ਇਹਦਾ ਸਾਡਾ ਬਹੁਤ ਬੜਾ ਸਹਿਯੋਗ ਰਿਹਾ। ਤੇ ਮੈਂ ਇੱਕ ਗੱਲ ਇਸ ਮੌਕੇ ਕਹਿਣਾ ਚਾਹੂੰਗਾ, ਅਗਰ ਸਰਪੰਚ ਚਾਹੇ ਤਾਂ ਬਹੁਤ ਕੁਝ ਕਰ ਸਕਦਾ, ਅਗਰ ਉਹਦੀ ਕਰਨ ਦੀ ਨੀਤੀ ਹੋਵੇ ਤਾਂ। ਨਹੀਂ ਤਾਂ ਬਹੁਤ ਸਾਰੇ ਪਿੰਡ ਹੈ ਜਿਨ੍ਹਾਂ ਪਾ ਲੱਖਾਂ ਦੇ ਕਰੋੜਾਂ ਦੇ ਹਿਸਾਬ ਨਾਲ ਪੈਸਾ ਪਿਆ, ਉਹ ਕੰਮ ਨਹੀਂ ਕਰ ਸਕਦੇ। ਲੇਕਿਨ ਮੈਨੂੰ ਗਰਵ ਹੈ ਕਹਿੰਦੇ ਹੋਏ ਕਿ ਸਾਡੇ ਕੋਲ ਨਾ ਪੈਸਾ ਹੁੰਦੇ ਹੋਏ ਵੀ ਅਸੀਂ ਪਿੰਡ ਵਾ ਕਰੋੜਾਂ ਰੁਪਈਆ ਖਰਚ ਕਰਿਆ ਹੈ ਤੇ ਉਸੀ ਦਾ ਇਹ ਕਾਰਨ ਹੈ ਕਿ ਅੱਜ ਸਾਨੂੰ ਸਨਮਾਨਿਤ ਕਰਨ ਵਾਸਤੇ ਦਿੱਲੀ ਬੁਲਾਇਆ ਜਾ ਰਿਹਾ।
ਅੱਛਾ, ਕਿੰਨੇ ਕਰੋੜ ਰੁਪਈਆ ਖਰਚ ਕੀਤਾ ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਪਿੰਡ ਵਾਸਤੇ? ਕਿਉਂਕਿ ਦੱਸਿਆ ਜਾ ਰਿਹਾ ਸੀਵਰੇਜ ਸਿੰਚਾਈ ਪਲਾਂਟ ਜਿਹੜਾ ਉਹ ਵੀ ਤੁਸੀਂ ਆਪਣੇ ਪਿੰਡ ਦੇ ਵਿੱਚ ਲਗਵਾਇਆ, ਦੂਜੇ ਪਾਸੇ ਸਰੋਵਰ ਕੁੰਡ ਉਹਨੂੰ ਦੁਬਾਰੇ ਸਰਜਿਤ ਕੀਤਾ ਗਿਆ, ਤਾਂ ਕਿੰਨਾ ਕੁ ਪੈਸਾ ਹੁਣ ਤੱਕ ਤੁਸੀਂ ਪਿੰਡ ਦੇ ਵਿਕਾਸ ਵਾਸਤੇ?
ਦੇਖੋ ਜੀ, ਗੱਲ ਇਹ ਹੈ ਕਿ ਅਸੀਂ ਮਨਰੇਗਾ ਤੋਂ ਵੱਧ ਤੋਂ ਵੱਧ ਕੰਮ ਲਿਆ ਹੈ। ਜਿਵੇਂ ਕਿ ਸਾਡਾ ਇੱਕ ਜਿਹੜਾ ਪੁਰਾਣਾ ਤਲਾਬ ਸੀ, ਉਹਦੇ ਬਾਅਦ ਟੋਟਲੀ ਕੰਮ ਅਸੀਂ ਮਨਰੇਗਾ ਤੋਂ ਕਰਾਇਆ, ਜਿਵੇਂ ਤਕਰੀਬਨ ਕੋਈ 8-10 ਲੱਖ ਰੁਪਈਆ ਉੱਤੇ ਲੱਗਿਆ ਹੈ। ਤੇ ਉਸ ਤੋਂ ਬਾਅਦ ਇੱਕ ਗਰਾਊਂਡ ਦਾ ਕੰਮ ਕਰਾਇਆ ਹੈ, ਉਹ ਵੀ ਮਨਰੇਗਾ ਤੇ ਕਰਾਇਆ ਹੈ। ਤੇ ਹੋਰ ਕਾਫੀ ਕੰਮ ਅਸੀਂ ਮਨਰੇਗਾ ਤਹਿਤ ਕਰਾਏ, ਜਿਹੜਾ ਸੈਂਟਰ ਤੋਂ ਸਾਨੂੰ ਪੇਮੈਂਟ ਆਉਂਦੀ ਹੈ। ਤੇ ਮੈਂ ਇੱਕ ਗੱਲ ਦੱਸਣੀ ਚਾਹੂੰਗਾ ਕਿ ਜਿਵੇਂ ਕਿ ਹੁਣ ਪੰਚਾਇਤਾਂ ਭੰਗ ਹੋਣੇ ਦੀ ਕਗਾਰ ਪਾ ਖੜੀਆਂ ਹੈ ਤੇ ਇਹ ਨਹੀਂ ਪਤਾ ਕਦ ਮੈਸੇਜ ਆ ਜਾਵੇ। ਲੇਕਿਨ ਤੁਸੀਂ ਦੇਖਿਓ, ਸਾਡੇ ਪਿੰਡ ਵਿੱਚ ਫਿਲਹਾਲ ਵੀ ਕੰਮ ਚੱਲ ਰਿਹਾ ਹੈ।
ਅੱਛਾ ਜੀ।
ਤੇ ਸਾਨੂੰ ਵਿਸ਼ਵਾਸ ਹੈ, ਅਗਰ ਸਾਡਾ ਪੈਸਾ ਬਕਾਇਆ ਰਹਿੰਦਾ ਹੋਇਆ ਤਾਂ ਅਗਲੀ ਪੰਚਾਇਤ ਸਾਡੀ ਜਿਹੜੀ ਬਣਨੀ ਹੈ, ਉਹ ਵੀ ਵਿਕਾਸ ਐਸੀ ਤਰ੍ਹਾਂ ਕਰਦੀ ਰਹੂਗੀ। ਤੇ ਸਾਨੂੰ ਜਿਹੜਾ ਕੰਮ ਹੈ, ਹੁਣ ਵੀ ਸਾਡਾ ਪੂਰਾ ਮਾਰੋ ਮਾਰ ਕੰਮ ਪਿੰਡ 'ਚ ਚੱਲ ਰਿਹਾ ਹੈ।
ਮੌਕਾ ਮੁੜ ਤੋਂ ਲਓਗੇ ਸਰਪੰਚ ਸਾਹਿਬ ਸਰਪੰਚੀ ਦਾ, ਕਿ ਜਿਹੜਾ ਰਹਿੰਦਾ ਕਾਰਜ ਹੈ ਆਪਣੇ ਹੁੰਦੇ ਹੋਏ ਤੁਸੀਂ ਆਪਣੇ ਹੱਥਾਂ ਨਾਲ ਪੂਰਾ ਕਰਨ ਦਾ, ਜਾਂ ਫਿਰ ਕਿਤੇ ਨਾ ਕਿਤੇ ਹੁਣ ਬਹੁਤ ਹੋ ਗਿਆ ਕਿ ਕਿਸੇ ਹੋਰ ਨੂੰ ਮੌਕਾ ਦਿੱਤਾ ਜਾਵੇਗਾ? ਕੀ ਲੱਗਦਾ?
ਦੇਖੋ ਜੀ, ਗੱਲ ਇਹ ਹੈ ਕਿ ਅੱਜ ਤੋਂ 4.5 ਸਾਲ ਪਹਿਲਾਂ ਸਾਡਾ ਇਹ ਫਾਈਨਲ ਤਾ ਵੀ ਹੁਣ ਅਸੀਂ ਜਿਹੜਾ ਕੰਮ ਆਪਣਾ, ਜਿਹੜੇ ਮੇਨ ਮੇਨ ਕੰਮ ਹੈ, ਉਹ ਕਰ ਚੁੱਕੇ। ਲੇਕਿਨ ਸਾਨੂੰ ਬਾਰ-ਬਾਰ ਪ੍ਰੈਸ਼ਰ ਪਾਉਣ ਤੇ ਸਾਡੇ ਨਗਰ ਨਿਵਾਸੀਆਂ ਵੱਲੋਂ ਘਰਾਂ, ਸਾਡੇ ਘਰ 20-20, 30-30 ਬੰਦੇ ਆਉਣ ਤੇ ਮੀਟਿੰਗਾਂ ਕਰਨ ਤੋਂ ਬਾਅਦ ਤੇ ਅਸੀਂ ਇਹ ਫੈਸਲਾ ਕਰਿਆ ਹੈ ਕਿ ਅਸੀਂ ਇਸ ਵਾਰ ਇੱਕ ਟਰਨ ਹੋਰ ਲਾਵਾਂਗੇ ਤੇ ਜਿਹੜਾ ਰਹਿੰਦਾ ਕੰਮ ਹੈ, ਉਹ ਅਸੀਂ ਸਿਰੇ ਚੜਾਵਾਂਗੇ।
ਅੱਛਾ, ਹੁਣ ਚੋਣਾਂ ਵੀ ਆਉਣ ਵਾਲੀ ਸਰਪੰਚੀ ਦੀਆਂ, ਤਾਂ ਨਵੇਂ ਸਰਪੰਚਾਂ ਨੂੰ, ਜਿਹੜੇ ਨੌਜਵਾਨ ਮੁੰਡੇ ਖੜਨੇ ਨੇ ਜਾਂ ਫਿਰ ਤੁਹਾਡੇ ਵਰਗੇ ਸੂਝਵਾਨ ਵਿਅਕਤੀ ਹੋਰ ਵੀ ਖੜਨਗੇ ਚੋਣਾਂ ਦੇ ਵਿੱਚ, ਕੀ ਟੀਚਾ ਲੈ ਕੇ ਚੱਲਣ ਕਿ ਇਸ ਵਾਰ 16 ਤਾਂ ਅਗਲੀ ਵਾਰ 60, 100, 200 ਜਿਹੜੇ ਸਰਪੰਚ ਉਸ ਜਗ੍ਹਾ ਦੇ ਉੱਤੇ ਜਾਣ, ਜਿਹੜਾ ਮਾਣ ਮਹਿਸੂਸ ਹੋਵੇ ਪੰਜਾਬ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ, ਕੀ ਉਹਨਾਂ ਨੂੰ ਤੁਸੀਂ ਕੀ ਦੇਣਾ ਚਾਹੋਗੇ, ਇੱਕ ਅਪੀਲ ਕੀ ਕਰਨਾ ਚਾਹੋਗੇ, ਕਿਵੇਂ ਦਾ ਵਿਕਾਸ ਕਰਨ ਉਹ?
ਦੇਖੋ ਜੀ, ਮੈਂ ਕਈ ਵਾਰ ਇਹ ਗੱਲ ਕਹਿੰਦਾ ਹੈ ਤੇ ਅਸੀਂ ਪੁਣੇ ਵੀ ਮਹਾਰਾਸ਼ਟਰ ਮੈਨੂੰ ਜਾਣ ਦਾ ਮੌਕਾ ਮਿਲਿਆ ਸਰਕਾਰ ਵੱਲੋਂ ਤੇ ਦਿੱਲੀ ਵੀ ਕਈ ਵਾਰ ਅਸੀਂ ਪਹਿਲਾਂ ਗਏ ਹੈ। ਤੇ ਮੈਂ ਉਸ ਜਿਹੜੀ ਰਾਸ਼ਟਰੀ ਸਟੇਜ ਹੈ, ਰਾਸ਼ਟਰਪਤੀ ਦੇ ਅੱਗੇ ਜਾ ਕੇ ਮੈਨੂੰ ਸਟੇਜ ਤੇ ਬੋਲਣ ਦਾ ਮੌਕਾ ਮਿਲਿਆ। ਤੇ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਵੀ ਅਗਰ ਸਰਪੰਚ ਕਰਨਾ ਚਾਹੇ ਤਾਂ ਉਹ ਬਹੁਤ ਕੁਝ ਕਰ ਸਕਦਾ ਹੈ। ਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਕੋਈ ਸਰਪੰਚੀ ਦਾ ਇਲੈਕਸ਼ਨ ਲੜਨਾ ਚਾਹੁੰਦਾ ਹੈ ਤਾਂ ਉਸ ਨੂੰ ਆਪਣੇ ਤਨ ਔਰ ਮਨ ਧਨ ਸਭ ਕੁਝ ਕੁਰਬਾਨ ਕਰ ਦੇਣਾ ਚਾਹੀਦਾ ਹੈ। ਅਗਰ ਉਹ ਸਮਰੱਥਾ ਨਹੀਂ ਰੱਖਦਾ ਤਾਂ ਮੇਰਾ ਖਿਆਲ ਹੈ ਉਹਨੂੰ ਫਿਰ 5 ਸਾਲ ਆਪਣੇ ਖਰਾਬ ਨਹੀਂ ਕਰਨੇ ਚਾਹੀਦੇ ਤੇ ਲੋਕਾਂ ਦੇ 5 ਸਾਲ ਖਰਾਬ ਨਹੀਂ ਕਰਨੇ ਚਾਹੀਦੇ, ਕਿਉਂਕਿ ਸਾਨੂੰ ਇਹ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਹੈ, ਤਨ, ਮਨ ਔਰ ਧਨ।
ਲੋਕ ਵੀ ਕੀ ਸਮਝ ਕੇ ਵੋਟ ਪਾਣ ਨਵੇਂ ਸਰਪੰਚਾਂ ਨੂੰ, ਇਹ ਵੀ ਤੁਸੀਂ ਦੱਸ ਦਿਓ, ਕਿਉਂਕਿ ਜਨਤਾ ਬਹੁਤ ਸੁਣਨ ਵਾਲੀ ਹੈ। ਤੁਹਾਡੇ ਤੋਂ ਬਹੁਤ ਜ਼ਿਆਦਾ ਜਿਹੜੇ ਉਹਨਾਂ ਨੂੰ ਆਸ ਹੈ ਕਿ ਕਿਤੇ ਨਾ ਕਿਤੇ ਇੱਕ ਚੰਗੀ ਸਲਾਹ ਤੁਸੀਂ ਦਿਓਗੇ।
ਦੇਖੋ ਜੀ, ਮੈਂ ਅਕਸਰ ਗੱਲ ਕਹਿੰਦਾ ਤਾਂ ਮੈਂ ਤੁਹਾਡੇ ਚੈਨਲ ਤੇ ਪਹਿਲਾਂ ਵੀ ਕਹੀ ਹੈ ਕਿ ਜਦੋਂ ਕੋਈ ਸਰਪੰਚ ਖੜਦਾ ਹੈ ਤਾਂ ਸਾਨੂੰ ਉਹਦਾ ਪਿਛਲਾ ਇਤਿਹਾਸ ਜ਼ਰੂਰ ਦੇਖਣਾ ਚਾਹੀਦਾ ਹੈ, ਕਿਉਂਕਿ ਜਿਹੜੇ ਬੰਦੇ ਨੂੰ ਆਦਤ ਬਣ ਜਾਂਦੀ ਹੈ ਵੀ ਮੈਂ ਵਧੀਆ ਕੰਮ ਕਰਨਾ ਹੈ, ਤਾਂ ਉਹ ਰੁਕਦਾ ਨਹੀਂ, ਉਹਨੇ ਕਰਨਾ ਹੀ ਕਰਨਾ ਹੈ। ਅਗਰ ਕਿਸੇ ਬੰਦੇ ਨੂੰ ਮਾੜਾ ਕੰਮ ਕਰਨ ਦੀ ਆਦਤ ਪੈ ਜਾਂਦੀ ਹੈ ਤਾਂ ਉਸਨੇ ਮਾੜੇ ਕਰਨ ਨੂੰ ਜਾਣਾ ਹੀ ਜਾਣਾ, ਉਹਨੇ ਰੁਕਣਾ ਨਹੀਂ। ਇਸ ਕਰਕੇ ਆਪਾਂ ਜਦੋਂ ਵੀ ਕੋਈ ਚੁਣਾਵ ਕਰਦੇ ਹੈ ਤਾਂ ਜਨਤਾ ਨੂੰ ਇਹ ਸਾਰੀਆਂ ਚੀਜ਼ਾਂ ਦੇਖ ਕੇ, ਵਿਚਾਰ ਕੇ, ਬੰਦੇ ਦਾ ਪਿਛਲਾ ਰਿਕਾਰਡ ਦੇਖ ਕੇ ਉਹਨੂੰ ਅੱਗੇ ਲਿਆਓ ਤਾਂ ਕਿ ਉਹ ਪਿੰਡ ਦਾ ਵਿਕਾਸ ਕਰ ਸਕੇ ਤੇ ਲੋਕਾਂ ਨੂੰ ਚੰਗੇ ਰਾਹ ਤੇ ਪਾ ਸਕੇ। ਤੇ ਜਿਹੜੇ ਜਿਸ ਤਰ੍ਹਾਂ ਕਿ ਹੁਣ ਸਾਡੀ ਪੰਚਾਇਤ ਨੇ ਕੰਮ ਕਰਿਆ, ਸਾਡਾ ਪੂਰੇ ਮੈਂ ਤਾਂ ਕਹੂੰਗਾ ਇੰਡੀਆ 'ਚ ਸਾਡੀ ਮਾਜਰੀ ਪੰਚਾਇਤ ਦਾ ਨਾਮ ਹੈ ਤੇ ਸਾਡੇ ਜਿਹੜੇ ਪੰਚਾਇਤ ਮੈਂਬਰ ਸੀ, ਆਪਣਾ ਤਨ ਮਨ ਧਨ ਲਾ ਕੇ ਉਹਨਾਂ ਕੰਮ ਕਰਿਆ, ਉਸੀ ਦਾ ਕਾਰਨ ਹੈ ਇਹ ਵੀ ਸਾਨੂੰ ਮਾਨ ਸਨਮਾਨ ਮਿਲਿਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
Thank you ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਸਰਪੰਚ ਰਾਣਾ ਜਗਦੀਪ ਸਿੰਘ, ਜਿਨ੍ਹਾਂ ਦੀ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਕਾਰਜਕਾਰੀ ਨੂੰ ਦੇਖਦੇ ਹੋਏ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ ਪਿੰਡ ਦੀ ਪੰਚਾਇਤ ਨੂੰ। ਦੂਜੇ ਪਾਸੇ ਦੱਸ ਦਿੰਦੇ ਹਾਂ ਕਿ ਹੁਣ ਗਣਤੰਤਰ ਦਿਵਸ ਮੌਕੇ ਮੰਤਰੀ Anmol Gagan ਦੇ ਹਲਕੇ ਤੋਂ ਸਰਪੰਚ ਜਾਣਗੇ ਦਿੱਲੀ, ਤਾਂ ਇਸ ਨੂੰ ਲੈ ਕੇ ਹੁਣ ਚੋਣਾਂ ਵੀ ਹੋਣ ਵਾਲੀਆਂ ਨੇ, ਚੋਣ ਜਾਬਤਾ ਵੀ ਲੱਗਣ ਵਾਲਾ ਹੈ। ਦੂਜੇ ਪਾਸੇ ਦੱਸ ਦਿੰਦੇ ਹਾਂ ਕਿ ਹੁਣ ਇਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਰਪੰਚ ਬੜੀ ਸੂਝ-ਬੂਝ ਦੇ ਨਾਲ ਪਿੰਡ ਦੇ ਲੋਕਾਂ ਨੂੰ ਚੁਣਨਾ ਚਾਹੀਦਾ ਹੈ, ਜੋ ਵਿਕਾਸ ਕਰਨਾ ਹੋਵੇ ਤਾਂ ਉਹਦਾ ਪਿਛੋਕੜ ਵੀ ਦੇਖਣਾ ਚਾਹੀਦਾ ਹੈ। ਤੇ ਇਸ ਨੂੰ ਲੈ ਕੇ ਇਹਨਾਂ ਦੱਸਿਆ ਕਿ ਜੋ ਕੰਮ ਰਹਿੰਦੇ ਨੇ ਪਿੰਡ ਦੇ, ਉਹ ਅਸੀਂ ਹੋਰ ਪੂਰੇ ਕਰਨ ਵਾਸਤੇ ਇੱਕ ਵਾਰ ਹੋਰ ਮੌਕਾ ਦੇਖਾਂਗੇ ਕਿ ਅਗਰ ਪਿੰਡ ਦੇ ਲੋਕ ਸਾਡੇ ਨਾਲ ਸਹਿਯੋਗ ਕਰਦੇ ਨੇ। ਭਾਵੇਂ ਕਿ ਇਹਨਾਂ ਨੂੰ ਦੱਸਿਆ ਕਿ ਪਿੰਡ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਹੋ ਰਿਹਾ ਹੈ। ਤਾਂ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚੋਂ 16 ਸਰਪੰਚ ਇਸ ਵਾਰ ਗਣਤੰਤਰ ਦਿਵਸ ਮੌਕੇ ਜਾ ਰਹੇ। ਅਗਲੇ ਸਾਲ ਗਣਤੰਤਰ ਦਿਵਸ ਮੌਕੇ ਕਿੰਨੇ ਸਰਪੰਚ ਪਹੁੰਚਦੇ ਨੇ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।